ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ Video ਦਾ ਵਿਸ਼ਾ ਬਿਲਕੁਲ ਅਲੱਗ ਹੈ। ਮੌਤ ਜਾਂ ਮਿਰਤਿਊ ਕੀ ਹੈ? ਆਮ ਬੋਲੀ ਦੇ ਵਿੱਚ ਕਿਸੇ ਵੀ ਜੀਵ ਦੇ ਵਿੱਚ ਜੀਵਨ ਦੇ ਅੰਤ ਨੂੰ ਮੌਤ ਕਹਿੰਦੇ ਆ। ਮਰਨ ਦਾ ਕਾਰਨ ਕੋਈ ਵੀ ਹੋ ਸਕਦਾ ਹੈ, ਪਰ ਜਿਸ ਨੇ ਜਨਮ ਲਿਆ ਹੈ ਉਸ ਦੀ ਮੌਤ ਅਟਲ ਹੈ। ਉਹ ਚਾਹੇ ਕੋਈ ਵੀ ਬੜੀ ਤੋਂ ਬੜਾ ਬੰਦਾ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਮਤਲਬ ਚਾਹੇ ਬਹੁਤ ਵੱਡਾ ਧਰਮ ਕਰਮ ਕਰਨ ਵਾਲਾ ਹੋਵੇ, ਚਾਹੇ ਬਦਮਾਸ਼ ਹੋਵੇ, ਪਾਪੀ ਹੋਵੇ, ਮਰਨਾ ਹਰੇਕ ਨੇ ਹੈ। ਇਹ ਅਟਲ ਸੱਚਾਈ ਹੈ। ਜ਼ਿੰਦਗੀ ਦੀ ਇਹੀ ਸਭ ਤੋਂ ਵੱਡੀ ਸੱਚਾਈ ਹੈ। ਇਸ ਨੂੰ ਰੋਕਣਾ ਨਾਮੁਮਕਿਨ ਹੈ। ਤੇ ਅੱਜ ਇਹ ਨਾ ਸਮਝੋ ਵੀ ਮੈਂ Video ਮੌਤ ਤੇ ਜਾਂ ਮਰਨ ਤੇ ਜਾਂ ਇਹਦੇ ਤੇ ਬਣਾ ਰਿਹਾ, ਨਹੀਂ, ਮੈਂ Video ਬਣਾ ਰਿਹਾ ਮੌਤ ਤੋਂ ਬਾਅਦ ਹੋਣ ਵਾਲੀਆਂ ਜਿਹੜੀਆਂ ਵਿਧੀਆਂ ਹੈ, ਕਿੱਦਾਂ ਕਿੱਦਾਂ ਅੰਤਮ ਸੰਸਕਾਰ ਕੀਤਾ ਜਾਂਦਾ ਹੈ, ਕਿਹੜੇ ਧਰਮ 'ਚ ਕਿੱਦਾਂ, ਕਿਹੜੀ ਜਾਤ 'ਚ ਕਿੱਦਾਂ, ਉਹ ਦੱਸਾਂਗਾ। ਮੇਰਾ ਨਾਮ Babbu Panesar ਹੈ ਅਤੇ ਮੈਂ ਇਸ ਤਰ੍ਹਾਂ ਦੇ ਅਲੱਗ ਜਿਹੇ ਵਿਸ਼ਿਆਂ 'ਤੇ Video ਬਣਾਉਂਦਾ ਰਹਿੰਦਾ ਹਾਂ। ਹਲਕੀਆਂ ਫੁਲਕੀਆਂ Video ਹੁੰਦੀਆਂ ਮੇਰੀਆਂ, ਅਤੇ ਅੱਜ ਵੀ ਜਾਣਕਾਰੀ ਵਾਲੀ Video ਹੈ। Video ਅਸੀਂ ਸ਼ੁਰੂ ਕਰਦੇ ਹਾਂ। ਜਦੋਂ ਇਨਸਾਨ ਹੋਂਦ 'ਚ ਆਇਆ ਇਸ ਧਰਤੀ 'ਤੇ, ਪਹਿਲਾਂ ਉਹ ਸ਼ਿਕਾਰੀ ਸੀਗਾ, ਸ਼ਿਕਾਰ ਕਰਦਾ ਸੀਗਾ, ਸ਼ਿਕਾਰ ਕਰਕੇ ਮਾਸ ਖਾਂਦਾ ਸੀ ਜੰਗਲਾਂ 'ਚ। ਫਿਰ ਹੌਲੀ ਹੌਲੀ ਉਹਨੇ ਝੁੰਡਾਂ 'ਚ, ਕਬੀਲਿਆਂ 'ਚ ਰਹਿਣਾ ਸਿੱਖ ਲਿਆ। ਉਹਦੇ ਵਿੱਚ ਭਾਵਨਾਵਾਂ, ਫੀਲਿੰਗਸ ਆਈਆਂ, ਦੁੱਖ, ਸੁੱਖ, ਪਿਆਰ, ਇੱਦਾਂ ਦੀਆਂ ਆਈਆਂ। ਫਿਰ ਉਸਨੇ ਆਪਣੇ ਉਹਨੂੰ ਜਦੋਂ ਆਪਣਿਆਂ ਦਾ ਦੁੱਖ ਹੁੰਦਾ ਸੀਗਾ, ਆਪਣਿਆਂ ਦਾ ਮਰਨ ਦਾ, ਅਤੇ ਫਿਰ ਉਹ ਉਹਨੇ ਅੰਤਮ ਸੰਸਕਾਰ ਕਰਨਾ ਸਿੱਖਿਆ। ਪਹਿਲਾਂ ਪਹਿਲਾਂ ਕਹਿੰਦੇ ਉਹ ਦਫਨਾਉਂਦਾ ਸੀਗਾ, ਬਾਅਦ ਵਿੱਚ ਹੋਰ ਰਹੁ ਰੀਤਾਂ ਚੱਲੀਆਂ ਅਲੱਗ-ਅਲੱਗ ਇਲਾਕੇ ਦੇ ਹਿਸਾਬ ਨਾਲ। ਮੈਂ ਹੁਣ ਤੁਹਾਨੂੰ ਨਾ ਧਰਮਾਂ ਦੇ ਹਿਸਾਬ ਨਾਲ ਦੱਸਾਂਗਾ ਵੀ ਕਿਹੜੇ ਧਰਮ ਜਾਂ ਕਿਹੜੇ ਇਲਾਕੇ 'ਚ ਕਿਸ ਤਰ੍ਹਾਂ ਦਫ ਦਫਨਾਉਂਦੇ ਆ ਜਾਂ ਅੰਤਮ ਮਤਲਬ ਅੰਤਮ ਸੰਸਕਾਰ ਕਿੱਦਾਂ ਕਰਦੇ ਆ, ਦਫਨਾਉਂਦੇ ਜਾਂ ਅੱਗ ਅੱਗ ਭੇਟ ਕਰਦੇ ਆ, ਇਹ ਤੁਹਾਨੂੰ ਸਾਰਾ ਦੱਸਦਾ ਹਾਂ। ਸਭ ਤੋਂ ਪਹਿਲਾਂ ਆਉਂਦੇ ਆ ਅਸੀਂ ਦਫਨਾਉਣ 'ਤੇ। ਯਹੂਦੀ, ਈਸਾਈ ਅਤੇ Muslim, ਇਹ ਜਿਹੜੇ ਮੇਨ ਧਰਮ ਹੈ ਦੁਨੀਆ ਦੇ, ਈਸਾਈ ਅਤੇ Muslim ਮੇਨ ਧਰਮ ਹੈ, ਯਹੂਦੀ ਘੱਟ ਹੈ ਇਹਦੇ। ਇਹ ਦਫਨਾਉਂਦੇ ਆ। ਇਹਨਾਂ ਦੀਆਂ ਰਹੁ ਰੀਤਾਂ ਬਿਲਕੁਲ ਥੋੜ੍ਹ ਥੋੜ੍ਹੀਆਂ ਅਲੱਗ ਹੋ ਸਕਦੀਆਂ ਇੱਕ ਦੂਜੇ ਤੋਂ ਦਫਨਾਉਣ ਦੀ, ਜਾਂ ਤੁਹਾਨੂੰ ਪਤਾ ਹੀ ਹੈ ਧਰਮ ਦੇ ਹਿਸਾਬ ਨਾਲ ਹੁੰਦਾ ਹੈ। ਹੋਰ ਕਈ ਛੋਟੇ ਛੋਟੇ ਧਰਮ ਹੈ ਚਾਈਨਾ 'ਚ ਜਾਂ ਅਫਰੀਕਾ ਦੇ ਵਿੱਚ, ਉਹਨਾਂ 'ਚ ਵੀ ਦਫਨਾਉਂਦੇ ਆ। ਹੁਣ ਦੂਜੀ ਵਿਧੀ ਹੈਗੀ ਅਗਨ ਭੇਂਟ ਕਰਨਾ। ਹਿੰਦੂ, ਸਿੱਖ ਬੁੱਧ, ਜੈਨ ਜਿਹੜੇ ਭਾਰਤੀ ਧਰਮ ਹੈ, ਇਹ ਅਗਨ ਭੇਂਟ ਕਰਦੇ ਆ। ਅਤੇ ਬੁੱਧ ਧਰਮ ਚਾਹੇ ਹੋਰ ਦੇਸ਼ਾਂ 'ਚ ਵੀ ਗਿਆ ਹੈ, ਉੱਥੇ ਵੀ ਅਗਨ ਭੇਂਟ ਕਰਦੇ ਆ। ਕਹਿੰਦੇ ਆ ਵੀ ਈਸਾਈ ਧਰਮ ਤੋਂ ਪਹਿਲਾਂ ਵੀ ਜਿਹੜੇ ਰੋਮਨ ਸੀਗੇ ਉਹ ਅਗਨ ਭੇਂਟ ਕਰਦੇ ਸੀ ਸਰੀਰਾਂ ਨੂੰ, ਕਿਉਂਕਿ ਉਹ ਉਸ ਟਾਈਮ ਉਹਨਾਂ ਦਾ ਅਲੱਗ ਧਰਮ ਸੀਗਾ, ਜਿਹੜਾ ਦੇਵੀ ਦੇਵਤਿਆਂ ਵਾਲਾ ਉਸ ਟਾਈਮ ਧਰਮ ਸੀਗਾ ਗਰੀਸ ਜਾਂ ਰੋਮਨ। ਜਦੋਂ ਈਸਾਈ ਧਰਮ ਨਹੀਂ ਅਪਣਾਇਆ, ਈਸਾਈਆਂ ਨੇ ਅਗਨ ਭੇਂਟ ਕਰਨ 'ਤੇ ਪਾਬੰਦੀ ਲਾ ਤੀ ਸੀ, ਇਹਨੂੰ ਧਰਮ ਵਿਰੋਧੀ ਦੱਸਿਆ ਸੀ, ਕਿਉਂਕਿ ਇਹਦੇ ਨਾਲ ਉਹ ਪੁਰਾਣੀਆਂ ਰਹੁ ਰੀਤਾਂ ਵਾਪਸ ਆਉਂਦੀਆਂ ਸੀਗੀਆਂ। ਉਹ ਨਹੀਂ ਚਾਹੁੰਦੇ ਸੀਗੇ ਵੀ ਲੋਕ ਪੁਰਾਣੇ ਧਰਮ ਨੂੰ ਦੁਬਾਰਾ ਯਾਦ ਕਰਨ। ਅੱਗ ਭੇਟ ਕਰਨੇ ਵਾਲੀ ਸਰੀਰ ਨੂੰ ਇਹ ਵਿਧੀ ਇਸ ਟਾਈਮ ਸਾਰੀ ਦੁਨੀਆ ਅਪਣਾ ਰਹੀ ਹੈ, ਕਿਉਂਕਿ ਇਹ ਸੌਖਾ ਤਰੀਕਾ ਹੈ ਅਤੇ ਦਫਨਾਉਣ ਲਈ ਜਗ੍ਹਾ ਕਈ ਵਾਰੀ ਮਿਲਦੀ ਨਹੀਂ ਹੈਗੀ। ਦੁਨੀਆ ਜਿਹੜੀ ਜ਼ਿਆਦਾ ਜਿੱਥੇ ਵਸੋਂ ਜ਼ਿਆਦਾ ਹੈ ਉੱਥੇ ਮਹਿੰਗਾ ਹੋਣ ਦੀ ਖਾਤਰ ਦਫਨਾਉਣਾ ਅਤੇ ਲੋਕ ਅਗਨ ਭੇਟ ਕਰਨਾ ਨੂੰ ਤਰਜੀਹ ਦੇ ਰਹੇ ਆ। ਇਹ ਅੱਜ ਕੱਲ੍ਹ ਦਾ ਵਰ ਵਰਤਾਰਾ ਹੈ ਬਾਹਰਲੇ ਦੇਸ਼ਾਂ 'ਚ। ਅਤੇ ਤੀਜੀ ਵਿਧੀ ਹੈਗੀ ਜਿਹੜੀ ਮੈਨੂੰ ਵੀ ਪਹਿਲਾਂ ਪਤਾ ਨਹੀਂ ਸੀ ਹੁੰਦੀ, ਉਹ ਹੈਗੀ ਮੁਰਦਾ ਸਰੀਰ ਨੂੰ ਪੰਛੀਆਂ, ਮੁਰਦਾਖੋਰ ਪੰਛੀਆਂ ਸਾਹਮਣੇ ਰੱਖ ਦੇਣਾ। ਇਹ ਹੈਗਾ ਜ਼ੋਰਾਸਟਰੀਅਨ ਧਰਮ, ਈਰਾਨ ਦਾ ਪੁਰਾਣਾ ਹੈ ਧਰਮ, ਜਿਹੜਾ ਪਾਰਸੀ ਕਹਿ ਦਿੰਦੇ ਆ, ਬਹੁਤ ਘੱਟ ਹੈ ਦੁਨੀਆ 'ਚ। ਉਹਨੇ ਇਹਦੇ ਲਈ ਅਲੱਗ ਸ਼ਮਸ਼ਾਨ ਘਾਟ ਆਪਣੇ ਬਣਾਏ ਹੋਏ ਆ, ਜਿਹਨੂੰ ਉਹ ਟਾਵਰ ਆਫ ਸਾਇਲੈਂਸ ਕਹਿੰਦੇ ਆ, ਜਿੱਦਾਂ ਦਖਮਾ ਵੀ ਕਹਿੰਦੇ ਆ, ਉਹ ਆਪਣੀ ਭਾਸ਼ਾ ਦੇ ਵਿੱਚ ਕਹਿੰਦੇ ਹੋਣਗੇ ਦਖਨਾ ਜਾਂ ਦਖਮਾ, ਇੱਦਾਂ ਕੁਛ ਕਹਿੰਦੇ ਆ। ਉਹ ਇਹ ਉੱਚੀ ਜਗ੍ਹਾ 'ਤੇ ਹੁੰਦਾ ਆ, ਉੱਥੇ ਉਹ ਲਾਸ਼ ਲਿਜਾ ਕੇ ਰੱਖ ਦਿੰਦੇ ਆ, ਫਿਰ ਜਿਹੜੇ ਮੁਰਦਾਖੋਰ ਜਾਨਵਰ ਹੁੰਦੇ ਆ ਉਹ ਆ ਕੇ ਲਾਸ਼ ਨੂੰ ਖਾਂਦੇ ਆ ਅਤੇ ਅਤੇ ਲਾਸ਼ ਨਾ ਹੌਲੀ ਹੌਲੀ ਡੀਕੰਪੋਜ਼ ਹੋ ਜਾਂਦੀ ਹੈ। ਅਤੇ ਇੱਦਾਂ ਹੀ ਨਾ ਇੱਕ ਤਿੱਬਤ ਦੇ ਵਿੱਚ ਹੈ, ਤਿੱਬਤ 'ਚ ਕੁਛ ਜਗ੍ਹਾ ਹੈ, ਉਹ ਵੀ ਉੱਚੀ ਜਗ੍ਹਾ ਲਾਸ਼ ਨੂੰ ਰੱਖ ਦਿੰਦੇ ਜਾ ਕੇ ਉੱਚੀ ਚੋਟੀ 'ਤੇ, ਉੱਥੇ ਵੀ ਮੁਰਦਾਖੋਰ ਜਾਨਵਰ ਉਹਨੂੰ ਖਾ ਲੈਂਦੇ, ਪਰ ਥੋ ਘੱਟ ਜਗ੍ਹਾ ਹੈ ਤਿੱਬਤ 'ਚ ਇਹੋ। ਇੱਕ ਹੋਰ ਤਰੀਕਾ ਹੈ, ਉਹ ਹੈਗਾ ਲਾਸ਼ਾਂ ਨੂੰ ਮਸਾਲੇ ਵਗੈਰਾ ਲਾ ਕੇ ਮੰਮੀ ਬਣਾ ਦੇਣਾ। ਇਹੋ ਵੀ ਤਰੀਕਾ ਅਸਲ ਦੇ ਵਿੱਚ ਜਿਹੜੇ ਉਸ ਟਾਈਮ ਰਾਜੇ ਮਹਾਰਾਜੇ ਸੀਗੇ, ਫੈਰੋ ਵਗੈਰਾ, ਉਹਨਾਂ ਦੀਆਂ ਲਾਸ਼ਾਂ ਨੂੰ ਕਰਦੇ ਹੁੰਦੇ ਸੀ। ਉਹਦੇ ਲਾਸ਼ ਦੇ ਕੁਛ ਅੰਗ ਸਰੀਰ ਦੇ ਕੱਢ ਕੇ ਉਹਦੇ ਵਿੱਚ ਤੂੜੀ ਵਗੈਰਾ ਭਰ ਕੇ ਆਲੇ ਦੁਆਲੇ ਮਸਾਲਾ ਲਾ ਕੇ ਅਤੇ ਮਸਾਲਾ ਭਰ ਦਿੰਦੇ ਸੀਗੇ, ਉਹਦੇ ਨਾਲ ਉਹ ਲਾਸ਼ ਸੁਰੱਖਿਅਤ ਰਹਿੰਦੀ ਸੀ। ਉਹ ਵੀ ਹਜ਼ਾਰਾਂ ਸਾਲ ਪੁਰਾਣੀਆਂ ਮੰਮੀਆਂ ਹਜੇ ਵੀ ਈਜਿਪਟ ਵਗੈਰਾ 'ਚ ਲੱਭੀਆਂ ਹੈ। ਸੋ ਇਹ ਸੀਗੇ ਤਿੰਨ ਚਾਰ ਤਰੀਕੇ ਜਿਹੜੇ, ਦੋ ਤਾਂ ਤਰੀਕੇ ਜ਼ਿਆਦਾ ਵਰਤੇ ਜਾਂਦੇ ਆ, ਜਿਹੜਾ ਆਖਰੀ ਦੱਸਿਆ ਆ ਉਹ ਘੱਟ ਹੈ, ਉਹ ਕੁਛ ਧਰਮਾਂ 'ਚ ਹੀ ਹੈ। ਤੋਂ ਇਲਾ ਇਲਾਵਾ ਹੋਰ ਹੈਗਾ ਵੀ ਪਾਣੀ ਦੇ ਵਿੱਚ ਮੁਰਦਾ ਸਰੀਰ ਨੂੰ ਸਿੱਟ ਦਿੰਦੇ ਆ, ਇਹ ਘੱਟ ਵੱਧ ਹੀ ਹੈ, ਜ਼ਿਆਦਾ ਨਹੀਂ ਹੈਗਾ। ਇਹ ਤੁਸੀਂ ਦੇਖਿਆ ਵੀ ਹੋਣਾ ਹੁਣ ਜਦ ਕਰੋਨਾ ਦੇ ਵਿੱਚ ਗੰਗਾ ਨਦੀ 'ਚ ਲਾਸ਼ਾਂ ਲੋਕਾਂ ਨੇ ਸਿੱਟ ਦਿੱਤੀਆਂ ਸੀ ਉਹਨਾਂ ਕੋਲ, ਕਿਉਂਕਿ ਡਰਦੇ ਸੀਗੇ ਲੋਕੀ, ਇੱਦਾਂ ਹੀ ਬਹਾਤੀਆਂ। ਇੱਦਾਂ ਦਾ ਵੀ ਕਾਫੀ ਕੁਛ ਇੱਥੇ ਭਾਰਤ ਵਿੱਚ ਵੀ ਹੁੰਦਾ ਰਿਹਾ ਹੈ ਵੀ ਦਰਿਆਵਾਂ ਦੇ ਵਿੱਚ ਵੀ ਲਾਸ਼ਾਂ ਨੂੰ ਸਿੱਟ ਦਿੰਦੇ ਹੁੰਦੇ ਸੀ, ਅੱਧ ਜਲੀਆਂ ਲਾਸ਼ਾਂ ਨੂੰ ਇੱਦਾਂ ਹੀ, ਇੱਦਾਂ ਵੀ ਅੰਤਿਮ ਸੰਸਕਾਰ ਹੁੰਦਾ ਸੀਗਾ। ਸੋ ਇਹ ਸੀਗਾ ਜੀ ਅੰਤਿਮ ਸੰਸਕਾਰ ਦੀਆਂ ਵਿਧੀਆਂ। ਮੈਂ ਜਿੰਨੀ ਕੁ ਮੇਰੇ ਕੋਲ ਇਨਫੋਰਮੇਸ਼ਨ ਸੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਹ ਤਾਂ ਦੁਨੀਆ ਦੇ ਅਲੱਗ-ਅਲੱਗ ਧਰਮਾਂ ਇਲਾਕਿਆਂ ਦੇ ਹਿਸਾਬ ਨਾਲ ਇੱਦਾਂ ਹੀ ਚੱਲਦਾ ਹੈ। ਅਤੇ ਬਾਕੀ ਜਿਹੜੀ ਤੁਹਾਨੂੰ ਦੱਸਿਆ ਵੀ ਬੰਦਾ ਮੌਤ ਬਾਰੇ ਪਹਿਲਾਂ ਸਟਾਰਟਿੰਗ 'ਚ ਗੱਲ ਕੀਤੀ ਸੀ। ਦੇਖੋ, ਬੰਦਾ ਜਦ ਮਰ ਜਾਂਦਾ ਨਾ ਤਾਂ ਆਹ ਜਿਹੜੇ ਹੰਕਾਰ, ਗੱਡੀਆਂ, ਕਾਰਾਂ, ਪਿਆਰ, ਮੋਹ, ਲਾਲਚ ਸਭ ਖਤਮ ਹੋ ਜਾਂਦਾ। ਕਿੱਥੇ ਕਿੱਥੇ ਰਹਿ ਜਾਂਦਾ ਤੁਸੀਂ ਇਹ ਦੇਖੋ। ਜਿਹੜੀ ਜਗ੍ਹਾ ਉਹ ਬੈਠਾ ਕਹਿੰਦਾ ਹੁੰਦਾ, ਹੰਕਾਰ ਲੈ ਕੇ ਜਗ੍ਹਾ 'ਤੇ ਬੈਠਾ ਹੁੰਦਾ ਵੀ ਮੇਰੀ ਹੈ, ਹੋਰ ਸੌ ਕੁ ਸਾਲ ਬਾਅਦ ਉਹ ਪਤਾ ਨਹੀਂ ਕਿਸ ਬੰਦੇ ਦੀ ਕਿਸ ਬੰਦੇ ਕੋਲ ਹੁੰਦੀ ਹੈ। ਇਹ ਗੱਲਾਂ ਤਾਂ ਡੂੰਘਾਈ ਵਾਲੀਆਂ ਹੈ। ਠੀਕ ਹੈ ਜੀ, ਅਤੇ ਫਿਰ ਕਰਾਂਗੇ ਗੱਲਾਂ। ਅਤੇ ਇਹ Video ਤੁਹਾਨੂੰ ਮੈਂ ਉਮੀਦ ਕਰਦਾ ਵਧੀਆ ਲੱਗੀ ਹੋਏਗੀ, ਜਾਣਕਾਰੀ ਤੁਹਾਨੂੰ ਵਧੀਆ ਮਿਲੀ ਹੋਏਗੀ, ਅਤੇ ਟਿੱਪਣੀਆਂ 'ਚ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਲੱਗੀ Video. ਅਤੇ ਮਿਲਦੇ ਹਾਂ ਕਿਸੇ ਅਗਲੀ Video 'ਚ। ਛੋਟੀ ਜਿਹੀ Video ਮੈਂ ਬਣਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਤਾਂ ਕਿ ਜਾਣਕਾਰੀ ਵੀ ਮਿਲੇ ਅਤੇ ਬਹੁਤਾ ਲੰਬਾ ਲੰਬਾ ਐਵੇਂ ਬੜੀ ਲੰਬੀ ਗੱਲਬਾਤ ਮੈਨੂੰ ਨਾ ਕਰਕੇ ਲੈ ਜਾਵਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਅਗਲੀ Video 'ਚ, ਰੱਬ ਰਾਖਾ।